ਝਾਕ ਝਾਕ ਕੇ ਮੈਨੂੰ ਬੌਕਰ ਮਾਰੂਗੀ, ਉਦੋਂ ਮੈਨੂੰ ਪਤਾ ਲੱਗ ਜੂਗਾ। ਬੌਕਰ ਮੈਂ ਕਾਹਦੀ ਮਾਰਨੀ ਸੀ, ਇਹਨੂੰ ਕਾਹਦਾ ਪਤਾ ਲੱਗਣਾ ਸੀ। ਮੈਂ ਤੇ ਰਹਿਮਤ ਰੈਡੀ ਹੋ ਗਏ ਹਾਂ, ਅਸੀਂ ਚੱਲੇ ਆਂ ਤਲਵੰਡੀ। ਟੋਪੀ ਕਿਵੇਂ ਕਰੀ ਫਿਰਦਾ ਵੇਂ? Welcome to my new vlog. ਹਾਂਜੀ, ਕਿੱਦਾਂ ਸਾਰੇ? ਤੇ ਦੂਜਾ ਆਪਣਾ ਕੱਲ ਸੂਟ ਲੈਣ ਨਹੀਂ ਗਏ ਤੇ ਮੈਂ ਗੁੱਸੇ ਹੋ ਗਈ, ਮੈਂ ਰਾਤੀ ਰੋਟੀ ਨਹੀਂ ਖਾਧੀ। ਮੈਨੂੰ ਇਹ ਲੱਗਦਾ ਵੀ ਮੈਂ ਰਾਤ ਦੀ ਰੋਟੀ ਛੱਡ ਦਾਂ, ਕਿਉਂਕਿ ਮੈਂ ਰਾਤੀ ਨਾ ਰੋਟੀ ਨਹੀਂ ਖਾਧੀ। ਮੈਂ ਨਾ ਮਤਲਬ ਢਿੱਡ ਲੱਗਦਾ ਹੀ ਨਹੀਂ ਪਿਆ ਬਿਲਕੁਲ ਵੀ, ਮੈਂ ਪਤਲੀ ਲੱਗਦੀ ਪਈ ਆ ਮੈਨੂੰ ਆਪਣੇ ਆਪ ਨੂੰ। ਬਾਕੀ ਤੁਸੀਂ ਦੱਸਿਓ ਕਮੈਂਟ ਦੇ ਵਿੱਚ ਕਿ ਮੈਂ ਸੱਚੀ ਪਤਲੀ ਲੱਗਦੀ ਪਈ ਆ। ਮੈਨੂੰ ਇਦਾਂ ਲੱਗਦਾ ਪਿਆ ਵੀ ਮੈਂ ਰਾਤ ਦੀ ਰੋਟੀ ਛੱਡ ਹੀ ਦਵਾਂ, ਡੇਲੀ ਲੜ ਪਿਆ ਕਰਾਂ। ਇਦਾਂ ਤਾਂ ਛੱਡੀ ਨਹੀਂ ਜਾਣੀ, ਡੇਲੀ ਲੜ ਕੇ ਛੱਡੀ ਜਾਣੀ ਆ। ਤੇ ਉਧਰ ਰੀਤੂ ਭਾਂਡੇ ਧੋਈ ਜਾਂਦੀ, ਕਿੱਧਰ ਗਈ? ਹਨਾ ਨੀ ਰੀਤੂ, ਦੇਖੀ ਦੂਜਾ ਕੀ ਨਾਂ ਲੈਂਦੇ, ਮੈਂ ਰਾਤੀ ਰੋਟੀ ਨਹੀਂ ਖਾਧੀ ਤੇ ਮੈਂ ਪਤਲੀ ਲੱਗਦੀ ਆ ਕਿ ਨਹੀਂ ਲੱਗਦੀ? ਸਹੀ ਸਹੀ ਦੱਸੀ, ਸੱਚੀ ਦੱਸੀ।
ਡੇਲੀ ਨਾ ਖਾਇਆ ਕਰ।
ਮੈਂ ਉਹੀ ਕਿ ਦੱਸੀ, ਸਹੀ ਸਹੀ ਦੱਸੀ।
ਪਤਲੀ ਤਾਂ ਲੱਗਦੀ ਆ ਵੈਸੇ, ਆਟਾ ਘਟ ਜੂ ਤੂੰ ਨਾ ਰੋਟੀ।
ਨਹੀਂ, ਦੇਖੀ ਫੇਰ ਦੂਜਾ ਕੀ ਨਾਂ ਲੈਂਦੇ, ਮੈਂ ਕਿਹਾ ਸੱਚੀ ਐ ਤਾਂ ਛੱਡੀ ਨਹੀਂ ਜਾਣੀਗੀ ਤੇ ਫਿਰ ਮੈਂ ਰੋਜ਼ ਲੜ ਪਿਆ ਕਰਾਂ ਇਹਦਾ ਮਤਲਬ।
ਬਬਲੂ ਨਾਲ ਲੜਿਆ ਕਰ ਤੂੰ ਰੋਜ਼।
ਇਹਦਾ ਮਤਲਬ ਫਿਰ ਡੇਲੀ ਲੜਨਾ ਪਿਆ ਕਰਨਾ, ਫੇਰ ਹੀ ਛੱਡੀ ਜਾਣੀ ਆ, ਹਨਾ? ਐਵੇਂ ਤਾਂ ਛੱਡੀ ਨਹੀਂ ਜਾਣੀਗੀ। ਏਦਾਂ ਮੇਰੇ ਨਾਲ ਲੜ ਪਿਆ ਕਰੋ ਕਿਸੇ ਨਾ ਕਿਸੇ ਗੱਲ ਪਿੱਛੋਂ, ਚੰਗਾ? ਫਿਰ ਤੁਸੀਂ ਸ਼ਾਮਾਂ ਨੂੰ 5 ਕੁ ਵਜੇ ਲੜ ਪਿਆ ਕਰੋ, 4-5 ਵਜੇ, ਠੀਕ ਆ? ਹਾਂ, ਪਹਿਲਾਂ ਨਾ ਲੜ ਪਿਆ ਕਰੋ, ਫਿਰ ਉਹਨਾਂ ਨੂੰ ਤਾਂ ਭੁੱਖ ਲੱਗ ਆਇਆ ਕਰੂਗੀ ਮੈਨੂੰ। ਓਨਾ ਟਾਈਮ ਫਿਰ ਗੁੱਸਾ ਰਹਿੰਦਾ ਨਾ 7-8 ਵਜੇ ਤੱਕ, ਫਿਰ ਉਸ ਤੋਂ ਬਾਅਦ ਤਾਂ ਪੈ ਜਾਈਦਾ, ਸੌਂ ਜਾਈਦਾ। ਉਹੀ ਸਾਗ ਬਣਾਇਆ ਸੀ ਨਾ, ਹੁਣ 2-3 ਦਿਨ ਤਾਂ ਚੱਲੂਗਾ, ਹਨਾ? ਹਨਾ ਰੀਤੂ? ਤੇ ਮੈਨੂੰ ਆਂਹਦੇ ਤੜਕਾ ਲਾ ਦੇ, ਹੁਣ ਮੈਂ ਤੜਕਾ ਲਾਉਣ ਲੱਗੀ ਆ। ਤੇ ਇੱਧਰ ਆਪਣੇ ਕਲਾਕਾਰ ਆਏ ਹੋਏ ਨੇ ਤੇ ਜਲਦੀ ਇਹਨਾਂ ਦਾ ਗਾਣਾ ਆਪਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਅਪਲੋਡ ਕਰਦੇ ਆਂ। ਅੱਜ ਹੀ ਕਰਾਂਗੇ ਵਲੌਗ, ਤੁਸੀਂ ਕੱਲ ਨੂੰ ਵੇਖੋਗੇ ਤੇ ਗਾਣਾ ਇਹਦਾ ਅੱਜ ਅਪਲੋਡ ਹੋ ਜਾਣਾ। ਤੇ ਸਾਰੇ ਜਣੇ ਜਾ ਕੇ ਇੰਸਟਾਗ੍ਰਾਮ ਤੇ ਜਾ ਕੇ ਵੇਖੋ, ਫੇਸਬੁੱਕ ਤੇ ਵੇਖ ਲਓ, ਹਨਾ?
ਹਾਂਜੀ।
ਕੜਛੀ ਫੇਰ ਰਹਿ ਗਈ। ਤੜਕਾ ਲਾਉਣ ਲੱਗੀ ਆ ਚੁੱਲ੍ਹੇ ਕੋਲ ਬਹਿ ਕੇ। ਦੇਖੋ ਫਰਾਈ ਮੈਨੂੰ ਧੋ ਕੇ ਰੱਖਿਆ ਵਾ ਉੱਪਰ ਮੈਂ, ਤੇ ਮੈਨੂੰ ਆਂਹਦੀ ਸਾਗ ਨੂੰ ਤੜਕਾ ਲਾ ਦੇ ਤੂੰ। ਇਹ ਆਟਾ ਗੁੰਨਣ ਲੱਗੀ ਆ। ਇਹ ਵਾਲਾ ਗਾਣਾ, ਇਹ ਵਾਲਾ? ਠੀਕ ਆ। ਕੋਈ ਨਹੀਂ, ਨਿਊ ਜਿਹਾ ਗਾ ਖਾਂ ਜਿਹੜਾ ਥੋੜਾ ਟਾਈਮ ਹੋਇਆ ਹੋਇਆ ਇਹਨੂੰ।
ਨਿਊ ਗਾਣੇ ਵੀ ਹੈਗੇ ਆ ਮੇਰੇ ਕੋਲੇ ਵਾਧੂ।
ਇਹਦੇ ਹੀ ਲਿਖੇ ਹੋਏ ਜਿਹੜੇ ਗਾਉਂਦੇ ਆ, ਸਾਬੇ ਹੁਣੀ ਤੇ ਚੰਦਰਾ ਬਰਾੜ ਹੋ ਗਿਆ, ਆਰਨੀਤ ਹੋ ਗਿਆ।
ਠੀਕ ਆ।
ਇਹਦੇ ਹੀ ਲਿਖੇ ਗਾਉਂਦੇ, ਇਹ ਲਿਖ ਕੇ ਦੇ ਕੇ ਆਉਂਦੀ ਆ, ਫਿਰ ਗਾਉਂਦੇ ਆ।
ਹਾਂ, ਆਟਾ ਗੁੰਨਣ ਲੱਗੇ ਅੱਜ ਹੁਣ।
ਅੱਜ ਮੈਂ ਹੁਣ ਗੁੰਨਣ ਲੱਗੀ ਆ।
ਗੁੰਨਣ ਲੱਗੀ ਅੱਜ ਇਹ, ਕਿਉਂਕਿ ਅੱਜ ਮੈਂ ਸੀ ਕੱਲ ਦੀ ਤੁਹਾਨੂੰ ਪਤਾ ਹੀ ਆ ਗੁੱਸੇ ਸੂਟ ਬਦਲੇ ਹਨਾ।
ਤੇ ਮੈਂ ਉਠਾਇਆ ਨੀ ਕਿਸੇ ਨੂੰ ਮੈਨੂੰ।
ਮੈਂ ਉੱਠੀ ਨਹੀਂ। ਅੱਗੇ ਸਵੇਰੇ ਉੱਠ ਕੇ ਮੈਂ ਟਾਈਮ ਨਾਲ ਬੌਕਰ ਮਾਰ ਦਿੰਦੀ ਹੁੰਦੀ ਆ ਤੇ ਉਦੋਂ ਇਹਨੂੰ ਮੈਂ ਉਠਾ ਦਿੰਦੀ ਹੁੰਦੀ ਆ ਟਾਈਮ ਨਾਲ। ਤੇ ਅੱਜ ਇਹ ਵੀ ਨਹੀਂ ਉੱਠੇ। ਮੈਂ ਤਾਂ ਉੱਠਣਾ ਹੀ ਕਾਹਦਾ ਸੀ, ਮੈਂ ਤਾਂ ਗੁੱਸੇ ਹੋ ਕੇ ਪਈ ਸੀ। ਮੈਂ ਕਿਹਾ ਮੈਂ ਨਹੀਂ ਕੁਛ ਵੀ ਕੰਮ ਕਰਨਾ। ਤੇ ਇਹ ਵੀ ਇਹ ਮੇਰੀ ਝਾਕ ਝਾਕ ਕੇ ਮੈਨੂੰ ਬੌਕਰ ਮਾਰੂਗੀ, ਉਦੋਂ ਮੈਨੂੰ ਪਤਾ ਲੱਗ ਜੂਗਾ। ਬੌਕਰ ਮੈਂ ਕਾਹਦੀ ਮਾਰਨੀ ਸੀ, ਇਹਨੂੰ ਕਾਹਦਾ ਪਤਾ ਲੱਗਣਾ ਸੀ। ਤੇ ਇਹ ਵੀ ਆਰਾਮ ਨਾਲ ਸੁੱਤੀ ਪਈ, ਦਿਨ ਚੜ ਗਿਆ, ਫਿਰ ਕੱਲੀ ਚਾਹ ਬਣਾਈ। ਅੱਜ ਹੁਣ ਆਟਾ ਹੁਣ ਗੁੰਨਣ ਲੱਗੀ ਆ।
ਫੇਰ ਬਾਬੇ ਭਾਂਡੇ ਬੜੇ ਜੁੜੇ ਪਏ ਸੀ, ਉਹ ਮਾਂਜ ਕੇ ਹਟੀ ਆਂ।
ਭਾਂਡੇ ਮੈਂ ਧੋਤੇ ਹੀ ਨਹੀਂ, ਆਪਾਂ ਧੋਤੇ ਹੀ ਨਹੀਂ ਸੀ। ਮੈਂ ਕਿਹਾ ਮੈਂ ਨੀ ਧੋਣੇ, ਧੋ ਲਓ। ਮੈਂ ਤਾਂ ਰਾਤ ਦੀਆਂ ਇਹਨਾਂ ਨੂੰ ਰੋਟੀਆਂ ਵੀ ਨਹੀਂ ਬਣਾ ਕੇ ਦਿੱਤੀਆਂ। ਮੈਂ ਕਿਹਾ ਬਣਾ ਲਓ, ਮੈਨੂੰ ਨਹੀਂ ਪਤਾਗਾ। ਮੈਂ ਕਿਹਾ ਨਾਲ ਤੁਹਾਨੂੰ ਪਤਾ ਲੱਗੂ ਸਾਰਿਆਂ ਨੂੰ ਵੀ ਹਾਂ ਵੀ ਵਾਕਈ ਘਰ ਦਾ ਵੀ ਕੰਮ ਹੁੰਦਾ ਵਾ। ਮੈਂ ਕਿਹਾ ਮੈਂ ਨਹੀਂ ਬਣਾ ਕੇ ਦੇਣੀਆਂ ਕਿਸੇ ਨੂੰ, ਨਹੀਂ ਮੈਂ ਬਣਾ ਕੇ ਦਿੱਤੀਆਂ। ਆਪ ਤਾਂ ਮੈਂ ਖਾਣੀਆਂ ਹੀ ਕਾਹਦੀਆਂ, ਮੈਂ ਤਾਂ ਖਾਧੀਆਂ ਵੀ ਨਹੀਂ। ਇਹਨਾਂ ਨੇ ਆਪ ਹੀ ਬਣਾ ਬਣੂ ਕੇ, ਦੋਵਾਂ ਭੈਣ ਭਰਾਵਾਂ ਨੇ ਆਪ ਹੀ ਲਾਹ ਲੂ ਕੇ ਖਾ ਲਈਆਂ। ਆਪਾਂ ਤਾਂ ਟਾਈਮ ਨਾਲ ਹੀ ਰਾਤੀ ਪੈ ਗਈ ਸੀ ਅੰਦਰ ਜਾ ਕੇ। ਮੈਂ ਕਿਹਾ ਲਾਹ ਲਓ ਤੇ ਖਾ ਲਓ। ਮੈਂ ਤੁਹਾਨੂੰ ਕਿਸੇ ਨੂੰ ਮੇਰੀ ਕਦਰ ਹੀ ਹੈ ਨਹੀਂ ਗੀ। ਹੁਣ ਮੈਂ ਸਿਰ ਨਹਾ ਕੇ ਆਈ ਹਾਂ, ਸਾਰਾ ਘਰ ਦਾ ਕੰਮ ਕਰਕੇ। ਕਿਸੇ ਨੇ ਨਹੀਂ ਸਫਾਈ ਕੀਤੀ ਮੇਰੇ ਤੋਂ ਸਿਵਾ। ਘਰ ਦੀ ਝਾੜੂ ਬੌਕਰ ਵੀ ਹੁਣ ਮੈਂ ਮਾਰੀ ਹੈ ਵਿਹੜੇ 'ਚ, ਕਮਰੇ ਅੰਦਰੋਂ ਵੀ ਮੈਂ ਹੀ ਸਫਾਈ ਕੀਤੀ ਆ, ਰੋਟੀ ਵੀ ਮੈਂ ਹੀ ਬਣਾਈ ਆ। ਰੋਟੀ ਵਾਲੇ ਭਾਂਡੇ ਹੁਣ ਮੈਂ ਧੋ ਕੇ ਤੇ ਆਪ ਹੁਣ ਮੈਂ ਸਿਰ ਧੋਤਾ ਵਾ। ਤੇ ਰਹਿਮਤ ਮੇਰੇ ਨਾਲ ਬਾਹਰ ਬੈਠ ਕੇ ਇੱਥੇ ਅੰਦਰੋਂ ਟੀਵੀ ਦਿਖਦਾ ਪਿਆ ਇੱਥੋਂ ਹੀ, ਬਾਹਰ ਵੀ ਸਾਨੂੰ ਧੁੱਪੇ, ਸਾਨੂੰ ਅੰਦਰ ਜਾਣ ਦੀ ਲੋੜ ਹੀ ਨਹੀਂ, ਹਨਾ ਰਹਿਮਤ? ਤਾਂ ਤੂੰ ਪੈਰ ਕਾਹਤੋਂ ਗੰਦੇ ਲਾਈ ਜਾਂਦਾ ਪੁੱਤ ਮਿੱਟੀ ਵਾਲੇ ਮੇਰੀ?
ਮੰਮਾ, ਤੇ ਪਤਾ ਕੀ ਹੈ?
ਕੀ ਹੈ?
ਕੀ ਹੋ ਗਈ?
ਕੁਛ ਨਹੀਂ, ਮੈਂ ਸਿਰ ਧੋਤਾ ਹੈ।
ਸੱਚ?
ਹੋਰ।
ਤੇ ਬਾਹਰ ਕੀ ਲੱਗਿਆ?
ਪਾਣੀ। ਮਿੱਟੀ ਬੜੀ ਪੈ ਗਈ ਸੀ ਅੱਜ ਨਾ, ਘੱਟਾ ਬੜਾ ਚੜ੍ਹਿਆ ਕਿਉਂਕਿ ਮੈਂ ਕਿਹਾ ਚੱਲ ਚੜ੍ਹ ਲੈਣ ਦੇ, ਸਿਰ ਤਾਂ ਧੋਣਾ ਹੀ ਆ।
<laughs> ਹਾਂ, ਤੇ ਬਾਹਰ ਕੀ ਲੱਗਿਆ?
ਪਾਣੀ।
ਪਾਣੀ?
ਹਾਂ ਹਾਂ।
ਇਹ ਕਿੰਨਾ ਹੈ? ਮੇਰਾ ਮੰਮੀ ਨੇ। ਤੂੰ ਮੇਰੀ ਕੌਣ ਹੋ?
ਤੈਨੂੰ ਨਹੀਂ ਪਤਾ?
ਤੂੰ ਮੇਰੀ ਮੰਮੀ ਆ।
ਤੇ ਫੇਰ ਮੈਨੂੰ ਪੁੱਛਦਾ ਤੂੰ ਮੇਰੀ ਕੌਣ ਆ? ਮੈਂ ਤੇ ਰਹਿਮਤ ਪਏ ਆ ਅਸੀਂ ਧੁੱਪੇ। ਹਾਏ, ਸੂਰਜ ਕਿੰਨਾ ਵੱਜਦਾ ਅੱਖਾਂ 'ਚ ਸੂਰਜ। ਤੇਰੇ ਵੀ ਵੱਜਦਾ ਰਹਿਮਤ ਅੱਖਾਂ 'ਚ ਸੂਰਜ? ਇੱਧਰ ਨੂੰ ਮੂੰਹ ਕਰੋ।
ਹਾਂ, ਕੀ ਹੈ?
ਕੀ ਆ? ਅੱਖਾਂ ਮੀਚ ਕੇ ਪਿਆ।
ਧੂੰਆਂ ਹੋਣ ਲੱਗਿਆ, ਧੂੰਆਂ।
ਧੂੰਆਂ ਕਿੱਥੇ ਆਉਂਦਾ ਵਾ ਇੱਥੇ? ਧੂੰਆਂ ਕਿਹੜਾ ਵਾ?
ਇਸ ਨਾਮ ਧੂੰਆਂ ਵਾ।
ਸਿਰ ਗਿੱਲਾ ਹਲੇ, ਨਹੀਂ ਤਾਂ ਵਾਹ ਲੈਣਾ ਸੀ, ਹਨਾ?
ਹਾਂ, ਦੇਖ, ਇਹ ਤਾਂ ਬਣਿਆ ਯੈਲੋ, ਫਿਰ ਦਿਸ ਟੀਵੀ ਇਸ ਕਾ ਫਾਤਾ ਵਾਲਾ, ਫਿਰ ਦੂਜਾ ਫਿਰ ਬਣੇ, ਫਿਰ ਜੇਸੀਬੀ ਬਣੀ ਆ।
ਠੀਕ ਹੈ, ਦੇਖ ਲਓ ਜੀ ਇਹਦੀ ਕੋਟੀ ਦੇ ਸਵੈਟਰ ਤੇ ਕੀ ਕੋਈ ਕੁਛ ਬਣਿਆ ਹੋਇਆ ਵਾ, ਹਨਾ?
ਫਿਰ ਸਾਰੇ ਬਣੇ ਹੋਏ। ਹਾਂ, ਕੋਸ ਕੋਟੀ ਤੇ ਇੱਕ ਵਾਰ ਹੋ ਗਿਆ। ਮੋਤੀ ਦੀ ਕਿੰਨੇ ਫੁੱਲ ਰੰਗ ਕੋਟੀ ਲੱਗੀ।
ਮੈਨੂੰ ਨਹੀਂ ਪਤਾ, ਤੂੰ ਮੈਨੂੰ ਕਾਰਟੂਨ ਦੇ ਨਾਲ ਦੀ ਸਟੋਰੀਆਂ ਸੁਣਾਇਆ ਕਰ। ਰਹਿਮਤ ਮੇਰਾ ਸਿਰ ਵਾਹੁੰਦਾ ਆ, ਟਕਣਾ ਪਾ ਦੇਣੀ ਆ ਤੂੰ ਜ਼ਿਆਦਾ। ਮੇਰਾ ਸਿਰ ਵਾਹ ਕੇ ਦਿੰਦਾ ਪਿਆ ਮੈਨੂੰ, ਆਂਦਾ ਮੈਂ ਸਿਰ ਵਾਹ ਕੇ ਦੇਣਾ। ਲਿਆ, ਕੀ ਵੇਨਾ ਵਾ?
ਤੇ ਬਾਲ ਆਂਦਾ।
ਵਾਲ ਮੇਰੇ ਵਾਲ ਲੱਗੇ ਹੀ ਆ, ਲਾਹੁਣਾ ਕਿੱਥੋਂ ਆ?
ਨਹੀਂ ਆਂਦਾ।
ਆ ਟਕਣਾ ਪਾ ਦੇਣੀ ਆ ਭਰਾਵਾ ਤੂੰ, ਤੈਨੂੰ ਵਾਹੁਣਾ ਤਾਂ ਆਉਂਦਾ ਨਹੀਂ ਸਿਰ।
ਤੂੰ ਦੇਖਤੇ ਸੱਚ ਬਾਲ ਗਏ।
ਹੈਂ?
ਵਾਲੇ।
ਤੇ ਸਿਰ ਚ ਵਾਲ ਹੀ ਹੁੰਦੇ, ਹੋਰ ਜੂਆਂ ਹੋਣ? ਹੈਂ?
ਮੰਮੀ, ਤੂੰ ਸੋਹਣੀ ਆ।
ਹੈਂ?
ਮੰਮੀ।
ਹਾਂ। ਕੀ ਆ ਮੰਮੀ?
ਮੰਮੀ ਸੋਹਣੀ ਆ।
ਮੰਮੀ ਸੋਹਣੀ ਆ ਕਹਿੰਦਾ। ਆ ਇਹ ਵੀ ਸੋਹਣਾ ਕਾਕਾ ਮੇਰਾ।
ਇਹ ਨਿੱਕਾ ਜਿਹਾ ਛੋਟਾ ਕਾਕਾ ਹੈ। ਫਿਰ ਮੰਮੀ ਦਾ ਹੈ ਕਾਕਾ।
ਇਹ ਮੰਮੀ ਦਾ ਕਾਕਾ।
ਹਾਂ।
ਛੋਟਾ ਜਿਹਾ। ਛੋਟਾ ਜਿਹਾ ਵਾ ਹੁਣ ਤੂੰ।
ਛੋਟਾ ਜਿਹਾ ਕਾਕਾ।
ਵੱਡਾ।
ਵੱਡਾ ਕਾਕਾ।
ਹਾਂ, ਹੁਣ।
ਹਾਂ, ਵੱਡਾ ਕੌਣ ਹੈ?
ਤੂੰ ਆ, ਹੋਰ ਕੌਣ ਆ?
ਤੂੰ ਵੱਡਾ, ਮੈਂ ਤਾਂ।
ਹੋਰ ਰਹਿਮਤ ਹੁਣ ਵੱਡਾ ਹੋ ਗਿਆ, ਹੁਣ ਇਹ ਰਹਿਮਤ ਜਾਇਆ ਕਰੂਗਾ ਸਕੂਲ।
ਸਕੂਲ।
ਜਾਇਆ ਕਰੇਗਾ ਨਾ?
ਹਾਂ।
ਜਾਇਆ ਕਰੂੰਗਾ। ਮੈਂ ਤੇ ਰਹਿਮਤ ਰੈਡੀ ਹੋ ਗਈਆਂ, ਅਸੀਂ ਚੱਲੇ ਆਂ ਤਲਵੰਡੀ। ਟੋਪੀ ਕਿਵੇਂ ਕਰੀ ਫਿਰਦਾ ਵੇਂ? ਕਰਦੀ ਆ ਮੈਂ ਸੈੱਟ, ਖਲੋ ਜਾ। ਅਸੀਂ ਚੱਲੇ ਆਂ ਤਲਵੰਡੀ, ਫਾਈਨਲੀ ਚੱਲੇ ਆਂ ਤਲਵੰਡੀ। ਆ ਚੱਲੇ ਆਂ ਰੀਤੂ ਦੇ ਕੱਪੜੇ ਲੈ ਕੇ। ਇਸ ਇੱਕ ਸੂਟ ਸਿਉਂਤਾ ਨਾਪ ਹੀ ਆ ਤੇ ਨਾਲ ਦੂਜੇ ਦੋ ਸੂਟ ਆ ਹੋਰ ਸਿਉਣੇ ਨੂੰ ਦੇਣੇ ਉਹਦੇ। ਪਾ ਦਿੰਨੀ ਆ ਤੇ ਮੈਂ ਲੈ ਕੇ ਆਉਣਾ ਵਾ। ਉਹ ਮੈਂ ਲੈ ਕੇ ਸਿੱਧਾ ਉਧਰ ਹੀ ਫੜਾ ਆਉਣਾ ਵਾ ਸਟਿਚਿੰਗ ਕਰਾਉਣ ਨੂੰ ਬੁਟੀਕ ਵਾਲੀ ਨੂੰ। ਟੋਪੀ ਵੇਖ ਲੈ ਕਿਵੇਂ ਕਰ ਲਈ ਇਹਨੇ। ਸਿਰ ਵੇਖ ਲੈ, ਇਹ ਲਿਬੜੀ ਜਾਂਦਾ ਮਿੱਟੀ 'ਚ, ਇਹ ਹਟਦਾ ਹੀ ਨਹੀਂਗਾ। ਵਾਰ-ਵਾਰ ਬਾਹਰ ਨੂੰ ਆਈ ਜਾਂਦੀ।
ਆ ਚਾਬੀ ਵਿੱਚ ਪਾ।
ਨਾ ਹੁਣ ਤੂੰ ਮੈਨੂੰ ਚਾਬੀ ਕਹਿਤਾ ਵਾ।
ਆ ਜਿਹੜੀ। ਚਲੋ, ਟੋਪੀ ਕਿਵੇਂ ਕੀਤੀ ਆ?
ਖੜ ਜਾ, ਮੈਨੂੰ ਚਾਬੀ ਪਾ ਲੈਣ ਦੇ। ਕਿਹੜੀ ਦੂਜੀ?
ਜਿਹੜੀ ਉਹਦੇ ਲਈ ਫਿਰਦਾ ਸੀ।
ਤੇ ਉਹ ਤਾਂ ਨਿੱਕੀ ਐ ਇਹਦੇ।
ਵਧੀਆ ਲੱਗਦੀ, ਸੋਹਣੀ ਲੱਗਦੀ।
ਛੋਟੀ ਜਿਹੀ ਆ ਉਹ ਤਾਂ ਜਮਾ, ਕੁੜੀ ਲੱਗਦਾ ਉਹ ਚ।
ਤੇ ਜਿਹੜੀ ਤੇਰੀ ਮੰਮੀ ਨੇ ਭੇਜੀ ਆ। ਠੀਕ ਆ।
<laughs> ਤੇ ਰਹਿਮਤ ਆਏ ਆ ਹੌਕਰ ਚ। ਰਹਿਮਤ ਚੱਕੀ ਫਿਰਦਾ ਮੈਨਿਊ ਆਉਂਦਾ। ਕਾਫੀ ਕੁਛ ਵੈਰਾਈਟੀ ਹੈ ਇੱਥੇ। ਪਾਪਾ ਨਹੀਂ ਖਾਂਦਾ ਪਿਆ।
ਫੜ ਫੜ।